ਆਓ ਸ਼ਬਦ ਦੇ ਵਿਚਾਰ ਨਾਲ ਜੁੜਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 418 ਤੇ ਸਿਪਾਹੀ ਮਾਨੇ ਸ਼ਬਦ ਹੈ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਂਡਾ। ਮੈਂ ਸਾਰੀ ਸ੍ਰਿਸ਼ਟੀ ਭਾਲ ਕੇ ਵੇਖ ਰਹੀ ਹੈ, ਮੈਨੂੰ ਆਪਣਾ ਕੋਈ ਸੱਚਾ ਦਰਦੀ ਨਹੀਂ ਮਿਲਿਆ। ਹੁਣ ਕਹਿਣ ਦਾ ਭਾਵ ਗੁਰੂ ਜੀ ਦਾ ਕੀ ਹੈ ਕਿ ਸਾਰਾ ਸੰਸਾਰ ਚਲਾਇਮਾਨ ਹੈ, ਸੱਚਾ ਕੌਣ? ਹਮੇਸ਼ਾ ਰਹਿਣ ਵਾਲਾ। ਹਮੇਸ਼ਾ ਰਹਿਣ ਵਾਲਾ ਤੇ ਇਕੱਲਾ ਇੱਕ ਪਰਮਾਤਮਾ ਹੈ। ਇਸ ਕਰਕੇ ਸਾਰੇ ਸੰਸਾਰ ਤੇ ਆਪਾਂ ਭਾਲ ਲਈਏ ਭਾਵੇਂ, ਪਰ ਸਾਡਾ ਕੋਈ ਵੀ ਸੱਚਾ ਮਿੱਤਰ ਨਹੀਂ, ਯਾਨੀ ਸਦੀਵੀ ਰਹਿਣ ਵਾਲਾ ਨਹੀਂ। ਜੋ ਤੁਧ ਭਾਵੈ ਸਾਹਿਬ ਤੂੰ ਮੈਂ ਹਉ ਤੈਂਡਾ। ਜੋ ਤੁਧ ਭਾਵੈ ਸਾਹਿਬਾ, ਐ ਮੇਰੇ ਮਾਲਕਾ, ਜੇ ਕਿਤੇ ਤੈਨੂੰ ਚੰਗਾ ਲੱਗ ਜਾਵਾਂ ਤੇ ਫਿਰ ਤੂੰ ਮੇਰਾ ਤੇ ਮੈਂ ਤੇਰਾ, ਫਿਰ ਕੋਈ ਫਰਕ ਨਹੀਂ। ਮੈਂ ਤੇਰਾ ਮਿੱਤਰ ਤੇ ਤੂੰ ਮੇਰਾ ਰਾਖਾ ਤੇ ਮੈਂ ਤੇਰਾ ਸੇਵਕ, ਇੱਕ ਮਿੱਕ। ਦਰ ਬੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ। ਫਿਰ ਹੁਣ ਮੈਨੂੰ ਤੇਥੋਂ ਬਿਨਾਂ ਹੋਰ ਕੋਈ ਦਿਸਦਾ ਵੀ ਨਹੀਂ ਜਿਹੜੇ ਨੂੰ ਮੈਂ ਜਾ ਕੇ ਸਲਾਮ ਕਰਾਂ। ਯਾਨੀ ਮੈਨੂੰ ਤੇਰੇ ਤੋਂ ਬਿਨਾਂ ਹੁਣ ਕੋਈ ਦਿਸਦਾ ਵੀ ਨਹੀਂ ਜਿਸ ਨੂੰ ਮੈਂ ਜਾ ਕੇ ਸਲਾਮ ਕਰਾਂ, ਕਿਉਂਕਿ ਮੈਂ ਤੇ ਤੇਰੇ ਨਾਲ ਜੁੜ ਗਿਆ। ਏਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ ਰਹਾਉ। ਇੱਕੋ ਹੀ ਇੱਕ ਤੂੰ ਮੇਰਾ ਮਾਲਕ ਹੈ ਤੇ ਹਮੇਸ਼ਾ ਰਹਿਣ ਵਾਲਾ ਹੈ, ਸਦੀਵੀ ਹੈ। ਇਸ ਕਰਕੇ ਮੇਰੇ ਮੁਖ ਤੇ ਤੇਰਾ ਨਾਮ ਹੈ ਤੇ ਤੇਰੀ ਯਾਦ ਮੇਰੇ ਹਿਰਦੇ ਵਿੱਚ ਹੈ ਤੇ ਮੁਖ ਤੇ ਤੇਰਾ ਨਾਮ ਹੈ। ਰਹਾਉ। ਪਰ ਹੁਣ ਗੁਰੂ ਜੀ ਉਹ ਦੱਸਣਗੇ ਸਾਨੂੰ ਜੋ ਅਸੀਂ ਬਾਕੀ ਕਰਦੇ ਹਾਂ, ਪਰਮਾਤਮਾ ਦੀ ਯਾਦ ਨੂੰ ਛੱਡ ਕੇ ਬਾਕੀ ਦੇ ਜਿਹੜੇ ਕਰਮ ਕਾਂਡ ਹੈ ਜਾਂ ਅਸੀਂ ਜੋ ਵੀ ਕਰਦੇ ਹਾਂ ਭਗਤੀ ਦੇ ਨਾਂ ਤੇ, ਉਸ ਦੀ ਗੱਲ ਗੁਰੂ ਜੀ ਹੁਣ ਸਾਡੇ ਨਾਲ ਸਾਂਝੀ ਕਰਨਗੇ। ਸਿੱਧ ਸੇਵਣ ਸਿੱਧ ਪੀਰ ਮੰਗੈ ਰਿੱਧ ਸਿੱਧ। ਲੋਕ ਗੁਰੂ ਜੀ ਕਹਿੰਦੇ ਸਿੱਧ ਪੀਰ ਤੇ ਪੀਰ ਬਣਨ ਵਾਸਤੇ ਪੁੱਗੇ ਹੋਏ ਜੋਗੀਆਂ ਦੀ ਸੇਵਾ ਕਰਦੇ ਐ ਤੇ ਆਪਣੇ ਅੰਦਰ ਰਿੱਧੀਆਂ ਸਿੱਧੀਆਂ ਦੀ ਤਾਕਤ ਆ ਜਾਏ, ਇਹ ਮੰਗਦੇ ਐ। ਯਾਨੀ ਇਸ ਨੂੰ ਪ੍ਰਾਪਤ ਕਰਨ ਵਾਸਤੇ ਤਾਂ ਕਿ ਲੋਕਾਂ ਵਿੱਚ ਆਪਣਾ ਪ੍ਰਭਾਵ ਬਣਾਇਆ ਜਾ ਸਕੇ, ਇਹ ਕੰਮ ਕਰਦੇ ਐ। ਪਰ ਮੈਂ ਇੱਕ ਨਾਮ ਨ ਬਿਸਰੇ ਸਾਚੀ ਗੁਰਬੁੱਧ। ਪਰ ਮੇਰੇ ਮਾਲਕਾ ਮੇਰੇ ਉੱਤੇ ਕਿਰਪਾ ਕਰਦੇ, ਮੈਨੂੰ ਗੁਰੂ ਤੋਂ ਗੁਰੂ ਦੀ ਮੱਤ ਮਿਲ ਜਾਏ, ਮੇਰੀ ਬੁੱਧੀ ਖੁੱਲ ਜਾਏ, ਤੇ ਮੈਨੂੰ ਤੇਰਾ ਨਾਮ ਨਾ ਵਿਸਰੇ, ਮੈਨੂੰ ਤੇਰੀ ਹੋਂਦ ਹਮੇਸ਼ਾ ਬਣੀ ਰਵੇ, ਮਹਿਸੂਸ ਕਰਦਾ ਰਵਾਂ, ਮੈਂ ਕਦੇ ਭੁੱਲਾਂ ਨਾ। ਇਹ ਕਿਰਪਾ ਮੇਰੇ ਉੱਤੇ ਕਰਦੇ, ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ। ਜੋਗੀ ਭੋਗੀ ਕਾਪੜੀ ਕਿਆ ਪਵੈ ਦਿਸੰਤਰ। ਗੁਰੂ ਜੀ ਕਹਿੰਦੇ ਜੋਗੀ ਤੇ ਲੀਰਾਂ ਪਹਿਨਣ ਵਾਲੇ ਫਕੀਰ ਵਿਅਰਥ ਹੀ ਕਹਿੰਦੇ ਦੇਸ਼ ਵਿਦੇਸ਼ਾਂ ਵਿੱਚ ਰਟਨ ਕਰਦੇ ਫਿਰਦੇ ਆ। ਬਹੁਤੇ ਬੰਦੇ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਭਾਲਦੇ ਫਿਰਦੇ ਆ, ਉਹ ਇੱਕ ਟਿਕਾਣੇ ਤੇ ਨਹੀਂ ਰਹਿੰਦੇ ਕਦੇ ਵੀ, ਟੁਰਦੇ ਫਿਰਦੇ ਰਹਿੰਦੇ ਆ, ਕਦੇ ਇੱਧਰ, ਕਦੇ ਇੱਧਰ, ਕਦੇ ਇੱਧਰ। ਗੁਰੂ ਜੀ ਕਹਿੰਦੇ ਉਹ ਕਿਸ ਚੱਕਰ ਵਿੱਚ ਪਏ ਹੋਏ ਆ? ਗੁਰ ਕਾ ਸ਼ਬਦ ਨ ਚੀਨਹੀ ਤਤਸਾਰ ਨਿਰੰਤਰ। ਉਹ ਸਤਿਗੁਰੂ ਜੀ ਦੇ ਸ਼ਬਦ ਨੂੰ ਖੋਜਦੇ ਹੀ ਨਹੀਂ, ਜਾਣੀ ਬਾਣੀ ਦੀ ਉਹ ਖੋਜ ਹੀ ਨਹੀਂ ਕਰਦੇ ਤੇ ਉਸ ਇੱਕ ਰਸ ਸ੍ਰੇਸ਼ਟ ਅਸਲੀਅਤ ਨੂੰ ਨਹੀਂ ਖੋਜਦੇ, ਜਾਣੀ ਮਾਲਕ ਜੋ ਸਦੀਵੀ ਹੈ, ਹਮੇਸ਼ਾ ਰਹਿਣ ਵਾਲਾ ਹੈ, ਉਹਦੇ ਨਾਲ ਨਹੀਂ ਜੁੜਦੇ, ਕਿਉਂਕਿ ਉਹ ਬਾਣੀ ਨੂੰ ਖੋਜਦੇ ਨਹੀਂ, ਗੁਰੂ ਦੀ ਗੱਲ ਨੂੰ ਚੀਨਦੇ ਨਹੀਂ। ਚੀਨਣਾ ਹੁੰਦਾ ਕਿ ਪਰਖ ਕੇ ਵਸਾ ਲੈਣਾ ਆਪਣੇ ਅੰਦਰ, ਸੁਰਤ ਵਿੱਚ ਪਾ ਲੈਣਾ ਉਸ ਚੀਜ਼ ਨੂੰ। ਪੰਡਤ ਪਾਧੇ ਜੋਇਸੀ ਨਿਤ ਪੜੈ ਪੁਰਾਣਾ। ਗੁਰੂ ਜੀ ਕਹਿੰਦੇ ਪੰਡਤ ਵੀਰ, ਪਾਂਧੇ ਵੀਰ, ਜੋਤਸ਼ੀ ਨਿਤ ਪੁਰਾਣ ਤੇ ਧਾਰਮਿਕ ਪੁਸਤਕਾਂ ਪੜ੍ਹਦੇ ਆ, ਪਰ ਅੰਤਰ ਵਸਤ ਨ ਜਾਣਨੀ ਘਟ ਬਰਮ ਲੁਕਾਣਾ। ਪਰ ਉਹ ਮਾਲਕ ਦੇ ਅੰਦਰ ਬੈਠਾ, ਉਹਨੂੰ ਸਮਝਦੇ ਨਹੀਂ, ਬਾਹਰੋਂ ਧਾਰਮਿਕ ਪੁਸਤਕਾਂ ਪੜ੍ਹੀ ਜਾ ਰਹੇ ਆ। ਅੱਜ ਕੌਣ ਪੜ੍ਹ ਰਿਹਾ ਬਾਣੀ? ਮੈਂ ਪੜ੍ਹ ਰਿਹਾ ਨਾ, ਮੈਂ ਬਾਣੀ ਪੜ੍ਹ ਰਿਹਾ। ਇਹ ਗੁਰੂ ਜੀ ਮੈਨੂੰ ਸਮਝਾ ਰਹੇ ਹੈ। ਮੈਂ ਹੁਣ ਕਹਾਂ ਕਿ ਪੰਡਤ ਪਾਧੇ ਜੋਤਸ਼ੀ ਨਿਤ ਪੜ੍ਹੈ ਪੁਰਾਣਾ, ਇਹ ਉਹਨਾਂ ਨੂੰ ਕਿਹਾ, ਮੈਨੂੰ ਥੋੜ੍ਹੀ ਕਿਹਾ। ਨਹੀਂ ਭਾਈ, ਮੈਂ ਵੀ ਉਹਨਾਂ ਦੇ ਵਿੱਚ ਹੀ ਹਾਂ, ਕਿਉਂਕਿ ਮੈਂ ਵੀ ਧਾਰਮਿਕ ਗਿਆਨ ਪੜ੍ਹ ਰਿਹਾ। ਇਸ ਕਰਕੇ ਕੀ ਕਰਨਾ ਹੈ? ਅੰਤਰ ਵਸਤ ਨ ਜਾਣਨੀ ਘਟ ਬਰਮ ਲੁਕਾਣਾ। ਇੱਥੋਂ ਤੱਕ ਪਹੁੰਚ ਕਰਨੀ ਹੈ। ਅੰਦਰ ਲੁਕਿਆ ਹੋਇਆ, ਅੰਦਰ ਜਿਹੜਾ ਛਿਪਿਆ ਹੋਇਆ, ਅੰਦਰ ਗੁਪਤ ਰੂਪ ਵਿੱਚ ਜਿਹੜਾ ਮਾਲਕ ਹੈ, ਉਹਦੇ ਤੱਕ ਉਹਨੂੰ ਜਾਣਨਾ ਹੈ। ਗੁਰੂ ਜੀ ਕਹਿੰਦੇ ਉਤੋਂ ਉਤੋਂ ਪੜ੍ਹਿਆ ਜਾ ਰਿਹਾ ਸਭ ਕੁਝ, ਉਸ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਪੰਡਤ ਪਾਧੇ ਜੋਇਸੀ ਨਿਤ ਪੜ੍ਹੈ ਪੁਰਾਣਾ, ਅੰਤਰ ਵਸਤ ਨ ਜਾਣਨੀ। ਅੰਤਰ ਵਸਤ, ਵਸਤ ਮਤਲਬ ਪਰਮਾਤਮਾ ਦੀ ਯਾਦ, ਉਹਦੀ ਐਗਜ਼ਿਸਟੈਂਸ, ਉਹਦੀ ਹੋਂਦ ਨ ਜਾਣਨੀ, ਨਹੀਂ ਜਾਣਦੇ, ਘਟ ਬਰਮ ਲੁਕਾਣਾ, ਉਹ ਤੇ ਮਾਲਕ ਅੰਦਰ ਬੈਠਾ, ਤਤ ਸਾਰ ਤੇ ਅੰਦਰ ਬੈਠਾ, ਬਾਹਰ ਭਾਲਦੇ ਫਿਰਦੇ ਐ। ਇੱਕ ਤਪਸੀ ਬਨ ਮੇ ਤਪ ਕਰੈ ਨਿਤ ਤੀਰਥ ਵਾਸਾ। ਗੁਰੂ ਜੀ ਕਹਿੰਦੇ ਕੋਈ ਜੰਗਲਾਂ ਬੀਆਬਾਨਾਂ 'ਚ ਜਾ ਕੇ ਕਹਿੰਦਾ ਜੀ ਮੈਂ ਤਪ ਕਰ ਰਿਹਾ, ਤੇ ਕਈਆਂ ਨੇ ਜਾ ਕੇ ਆਪਣਾ ਘਰ-ਬਾਰ ਛੱਡ ਕੇ ਤੇ ਤੀਰਥਾਂ ਤੇ ਟਿਕਾਣਾ ਬਣਾ ਲਿਆ ਕਿ ਤੀਰਥਾਂ ਤੇ ਰੱਬ ਮਿਲ ਜਾਏਗਾ, ਉੱਥੇ ਹੀ ਨਿਵਾਸ ਬਣਾ ਲਿਆ ਆਪਣਾ। ਪਰ ਗੁਰੂ ਜੀ ਕਹਿੰਦੇ ਆਪ ਨ ਚੀਨੇ ਤਾਪਸੀ ਤਾਮਸੀ ਕਾਹੇ ਭਏ ਉਦਾਸਾ। ਆਪ ਨ ਚੀਨੇ ਤਾਮਸੀ ਕਾਹੇ ਭਏ ਉਦਾਸਾ। ਗੁਰੂ ਜੀ ਕਹਿੰਦੇ ਤਪਾਂ ਦੇ ਕਾਰਨ ਕ੍ਰੋਧ ਨਾਲ ਭਰੇ ਰਹਿੰਦੇ ਐ, ਹੰਕਾਰ ਨਾਲ ਭਰੇ ਰਹਿੰਦੇ ਐ, ਆਤਮਿਕ ਜੀਵਨ ਨਹੀਂ ਖੋਜਦੇ ਤੇ ਉਹਨਾਂ ਨੂੰ ਵੀ ਕੋਈ ਲਾਭ ਨਹੀਂ ਹੁੰਦਾ। ਦੇਖੋ, ਗੁਰੂ ਜੀ ਸਾਨੂੰ ਸਮਝਾ ਰਹੇ ਐ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਜੇ ਆਹ ਕਰੋਗੇ ਤੇ ਆਹ ਹੋ ਜਾਏਗਾ।
ਇਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੈ।
ਕਈ ਕਹਿੰਦੇ ਆ ਜੀ ਅਸੀਂ ਤੇ ਬ੍ਰਹਮਚਾਰੀ ਹਾਂ ਤੇ ਬੜਾ ਯਤਨ ਕਰਦੇ ਆ, ਸਾਂਭਦੇ ਆਪਣੇ ਇਸ ਜੀਵਨ ਨੂੰ ਕਿ ਅਸੀਂ ਬ੍ਰਹਮਚਾਰੀ ਦੇ ਵਿੱਚ ਰਵਾਂਗੇ। ਪਰ ਦੇਖੋ, ਹਰ ਇੱਕ ਲਾਈਨ ਤੋਂ ਬਾਅਦ, ਹਰ ਇੱਕ ਪੰਕਤੀ ਪੜ੍ਹਨ ਤੋਂ ਬਾਅਦ ਪਰ ਸ਼ਬਦ ਆਉਂਦਾ। ਕਿਉਂ ਆਉਂਦਾ? ਕਿਉਂਕਿ ਗੁਰੂ ਜੀ ਦੱਸ ਰਹੇ ਆ ਵੀ ਇਹਦਾ ਫਾਇਦਾ ਨਹੀਂ ਹੋ ਰਿਹਾ।
ਬਿਨ ਗੁਰ ਸ਼ਬਦ ਨ ਛੂਟੀ ਭਰਮ ਆਵੈ ਜਾਵੈ।
ਗੁਰੂ ਜੀ ਕਹਿੰਦੇ ਗੁਰੂ ਦੇ ਗਿਆਨ ਤੋਂ ਬਿਨਾਂ ਖਹਿੜਾ ਨਹੀਂ ਛੁੱਟਦਾ। ਹੁਣ ਗੁਰੂ ਜੀ ਕੀ ਗਿਆਨ ਦੇ ਰਹੇ ਆ ਕਿ ਜੋ ਕੁਝ ਵੀ ਤੂੰ ਕਰ ਰਿਹਾ ਹੈ, ਇਹ ਮਾਲਕ ਦੀ ਖੇਡ ਹੈ, ਉਹਦੇ ਵਿੱਚ ਹੀ ਤੂੰ ਰਹਿ ਰਿਹਾ ਤੇ ਮਾਲਕ ਹੀ ਸਭ ਕੁਝ ਕਰ ਰਿਹਾ ਹੈ, ਤੂੰ ਉਸੇ ਤੇ ਛੱਡ ਸਭ ਕੁਝ। ਇਹ ਸਭ ਕੁਝ ਉਸ ਦਾ ਦਿੱਤਾ ਹੋਇਆ ਹੈ, ਇਹ ਤੂੰ ਇਹਦੇ ਮੁਤਾਬਕ ਆਪਣਾ ਜੀਵਨ ਜਿਉ, ਪਰਮਾਤਮਾ ਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਾਡੇ ਧੁਰੋਂ ਲਿਖਿਆ ਹੈ, ਅਸੀਂ ਜਦੋਂ ਸਾਨੂੰ ਬਣਾਇਆ ਉਸ ਮਾਲਕ ਨੇ, ਉਹ ਨਿਯਮ ਧੁਰੋਂ ਬਣਿਆ ਹੋਇਆ ਕਿ ਅਸੀਂ ਉਸ ਨਿਯਮ ਦੇ ਮੁਤਾਬਕ ਆਪਣਾ ਜੀਵਨ ਜਿਈਏ। ਇਹ ਸਾਡੇ ਉੱਤੇ ਉਸ ਮਾਲਕ ਦਾ ਹੁਕਮ ਚੱਲ ਰਿਹਾ ਹੈ, ਅਸੀਂ ਉਸ ਨੂੰ ਮੰਨੀਏ। ਹੁਣ ਅੱਗੇ ਜੋ ਗੁਰੂ ਜੀ ਕਹਿ ਰਹੇ, ਦੇਖੋ ਸਾਰੇ ਗਿਣ ਦਿੱਤੇ ਨਾ, ਜਿਹੜੇ ਗ੍ਰਹਿਸਥ ਛੱਡ ਕੇ ਬਾਹਰ ਬਾਹਰ ਭਟਕਦੇ ਆ ਤੇ ਨਵੇਂ ਨਵੇਂ ਸਾਧਨ ਕਹਿੰਦੇ ਆ ਵੀ ਇੱਥੋਂ ਰੱਬ ਮਿਲਦਾ, ਇੱਥੋਂ ਰੱਬ ਮਿਲਦਾ। ਗੁਰੂ ਜੀ ਸਾਰਿਆਂ ਨੂੰ ਕੱਟਦੇ ਹੋਏ, ਸਮਝਾਉਂਦੇ ਹੋਏ, ਤਰਕ ਦਿੰਦੇ ਹੋਏ ਕਹਿੰਦੇ ਆ,
ਇਕ ਗ੍ਰਹੀ ਸੇਵਕ ਸਾਧਕਾ ਗੁਰਮਤੀ ਲਾਗੇ।
ਕਈ ਬੰਦੇ ਗੁਰੂ ਜੀ ਕਹਿੰਦੇ ਗ੍ਰਹਿਸਤੀ ਵਿੱਚ ਵੀ ਰਹਿੰਦੇ ਆ, ਗ੍ਰਹਿਸਥ ਜੀਵਨ ਵਿੱਚ ਹੀ ਰਹਿੰਦੇ ਆ ਤੇ ਆਪਣੇ ਆਪ ਨੂੰ ਸੇਵਾ ਕਰਨ ਵਾਲੇ ਤੇ ਸਾਧਨ ਵਾਲੇ ਬਣਾ ਲੈਂਦੇ ਆ। ਕਿਉਂ? ਗੁਰੂ ਦੀ ਮੱਤ ਉੱਤੇ ਤੁਰ ਕੇ, ਗੁਰੂ ਦੀ ਮੱਤ ਉੱਤੇ ਤੁਰ ਕੇ ਗੁਰਮਤੀ ਲਾਗੇ, ਉਹ ਗੁਰੂ ਦੀ ਮੱਤ ਨਾਲ ਜੁੜ ਜਾਂਦੇ ਆ।
ਨਾਮ ਦਾਨ ਇਸਨਾਨ ਦ੍ਰਿੜ ਦ੍ਰਿੜ ਹਰ ਭਗਤ ਸੁਜਾਗੇ।
ਉਹ ਫਿਰ ਗੁਰੂ ਦੀ ਗੱਲ ਮੰਨ ਲੈਂਦੇ ਆ ਤੇ ਗੁਰੂ ਕੋਲੋਂ ਗਿਆਨ ਪ੍ਰਾਪਤ ਕਰ ਲੈਂਦੇ ਆ ਤੇ ਫਿਰ ਇਸ ਗਿਆਨ ਵਿੱਚ ਉਹਨਾਂ ਦਾ ਮਨ ਇਸ਼ਨਾਨ ਕਰਦਾ ਹੈ, ਮਨ ਦ੍ਰਿੜ ਹੋ ਜਾਂਦਾ ਹੈ। ਹਰ ਭਗਤ ਸੋ ਜਾਗੇ, ਉਹ ਪਰਮਾਤਮਾ ਦੀ ਭਗਤੀ ਵਿੱਚ ਜੁੜ ਜਾਂਦੇ ਹੈ ਤੇ ਜਾਗ ਜਾਂਦੇ ਹੈ, ਸੁਚੇਤ ਹੋ ਜਾਂਦੇ ਹੈ, ਜੀਵਨ ਜਾਚ ਸਿੱਖ ਲੈਂਦੇ ਹੈ। ਦੇਖੋ ਗੁਰੂ ਜੀ ਕੈਸਾ ਜੀਵਨ ਜਿਉਣ ਵਾਸਤੇ ਸਾਨੂੰ ਕਹਿ ਰਹੇ ਤੇ ਅਸੀਂ ਕੀ ਕਰ ਰਹੇ ਹਾਂ, ਉਹ ਅਸੀਂ ਵਿਚਾਰੀਏ ਨਾ ਵੀ ਅਸੀਂ ਐ ਕਿਉਂ ਕਰ ਰਹੇ ਹਾਂ, ਜਦੋਂ ਗੁਰੂ ਜੀ ਤਾਂ ਸਾਨੂੰ ਆਹ ਸਮਝਾ ਰਹੇ ਆ।
ਗੁਰ ਤੇ ਦਰ ਘਰ ਜਾਣੀਏ ਸੋ ਜਾਏ ਸਿਆਣੇ। ਜੋ ਗੁਰੂ ਜੀ ਪਾਸ ਜਾਂਦਾ ਹੈ, ਉਹੀ ਪਰਮਾਤਮਾ ਦਾ ਦਰ ਤੇ ਘਰ ਗੁਰੂ ਪਾਸੋਂ ਪਛਾਣ ਲੈਂਦਾ ਹੈ। ਹੁਣ ਦੇਖੋ ਵੀਰ ਜੀ, ਜਿਹੜੇ ਕਈ ਸਵਾਲ ਕਰ ਦਿੰਦੇ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਐਡਰੈਸ ਫਿਰ ਤੁਸੀਂ ਦੱਸ ਦਿਓ। ਬਈ ਗੁਰੂ ਜੀ ਦੱਸਦੇ ਆ, ਤੁਸੀਂ ਗੁਰਬਾਣੀ ਪੜ੍ਹੋ ਨਾ, ਗੁਰਬਾਣੀ ਵਿੱਚੋਂ ਲੱਭੇਗਾ। ਤੁਸੀਂ ਗੁਰਬਾਣੀ ਨੂੰ ਆਪਣੀ ਮੱਤ ਛੱਡ ਕੇ ਫੇਰ ਪੜ੍ਹੋ, ਆਪਣੀ ਮਨ ਮੱਤ ਛੱਡ ਦਿਓ। ਜਿਹੜੀ ਅਸੀਂ ਮਾਨਤਾ ਬਣਾਈ ਹੋਈ ਹੈ ਵੀ ਇਹੋ ਜਿਹਾ ਪਰਮਾਤਮਾ, ਫਿਰ ਅਸੀਂ ਉਹ ਜਿਹੇ ਪਰਮਾਤਮਾ ਨੂੰ ਬਾਣੀ ਵਿੱਚੋਂ ਭਾਲਣ ਦੀ ਕੋਸ਼ਿਸ਼ ਕਰਦੇ ਹਾਂ। ਨਾ ਨਾ, ਛੱਡੋ, ਗੁਰੂ ਸਾਹਿਬ ਜੀ ਤੇ ਛੱਡ ਦਿਓ। ਗੁਰੂ ਸਾਹਿਬ ਜੀ, ਅਸੀਂ ਆਪਣੀ ਮੱਤ ਛੱਡੀ, ਜੋ ਕੁਝ ਤੁਸੀਂ ਦੱਸੋਗੇ ਅਸੀਂ ਧਿਆਨ ਨਾਲ ਸੁਣਾਂਗੇ। ਤੇ ਹੁਣ ਗੁਰੂ ਜੀ ਤੋਂ ਧਿਆਨ ਨਾਲ ਸੁਣ ਲਓ, ਸਾਰਾ ਕੁਝ ਦੱਸਤਾ ਗੁਰੂ ਜੀ ਨੇ। ਹੁਣ ਕੀ ਕਹਿ ਰਹੇ ਆ? ਕਹਿੰਦੇ ਉਸ ਨਾਲੋਂ ਚੰਗਾ ਇਹ ਹੈ, ਕਈ ਗ੍ਰਸਤ ਜੀਵਨ ਵਿੱਚ ਰਹਿੰਦੇ ਆ ਪਰ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਨਾਲ ਜੁੜ ਜਾਂਦੇ ਆ, ਉਹਦੀ ਭਗਤੀ ਕਰਦੇ ਆ। ਗੁਰ ਤੇ ਦਰ ਘਰ ਜਾਣੀਏ ਸੇ ਜਾਏ ਸਿਆਣੇ। ਉਹ ਗੁਰੂ ਦੇ ਦਰ ਤੋਂ ਪਰਮਾਤਮਾ ਦੀ ਪਛਾਣ ਕਰ ਲੈਂਦੇ ਆ, ਕਿਉਂਕਿ ਗੁਰੂ ਦੀ ਸ਼ਰਨ ਵਿੱਚ ਪਏ ਰਹਿੰਦੇ ਆ।
ਨਾਨਕ ਨਾਮ ਨ ਵਿਸਰੇ ਸਾਚੇ ਮਨ ਮਾਨੇ।
ਉਹਨਾਂ ਦਾ ਮਨ ਹੈ ਜਿਹੜਾ ਪਰਮਾਤਮਾ ਦੇ ਨਾਲ ਗਿੱਝ ਜਾਂਦਾ ਹੈ, ਉਹਦੀ ਯਾਦ ਵਿੱਚ ਵਿੱਝ ਜਾਂਦਾ ਹੈ। ਐਸਾ ਮਨੁੱਖ ਫਿਰ ਕਦੇ ਵੀ ਪਰਮਾਤਮਾ ਨੂੰ ਵਿਸਾਰਦਾ ਨਹੀਂ, ਹਮੇਸ਼ਾ ਚੇਤੇ ਵਿੱਚ ਰੱਖਦਾ ਹੈ। 24 ਘੰਟੇ ਦਾ ਸਿਮਰਨ ਚੱਲਦਾ ਹੈ। ਕੈਸਾ ਪਿਆਰਾ ਸ਼ਬਦ ਹੈ ਗੁਰੂ ਜੀ ਨੇ ਜੋ ਸਾਨੂੰ ਇਹ ਦਿੱਤਾ ਹੈ। ਆਓ ਆਪਾਂ ਇਸ ਸ਼ਬਦ ਨੂੰ ਇਹਦੇ ਵਿੱਚ ਕੁਝ ਬੰਦ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰੀਏ ਦੁਬਾਰੇ, ਤਾਂ ਕਿ ਸਾਨੂੰ ਸਮਝ ਪੈ ਜਾਏ। ਗੁਰੂ ਜੀ ਸ਼ੁਰੂ ਤੋਂ ਲੈ ਕੇ ਅੱਡੋ ਅੱਡੀ ਜਿਹੜੇ ਅਸੀਂ ਧਰਮ ਦੇ ਨਾਂ ਤੇ ਕਰ ਰਹੇ ਹਾਂ, ਕਰਮ ਕਾਂਡ ਜਾਂ ਜੋ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਗੁਰੂ ਜੀ ਕਹਿੰਦੇ ਉਹ ਇਸ ਕਰਕੇ ਤੇਰੀ ਕਾਮਯਾਬ ਨਹੀਂ ਹੋ ਰਹੀ ਕਿਉਂਕਿ ਤੂੰ ਅੰਤਰ ਮਨ ਉਸ ਮਾਲਕ ਨੂੰ ਨਹੀਂ ਧਿਆਉਂਦਾ, ਅੰਤਰ ਮਨ ਉਸ ਮਾਲਕ ਨਾਲ ਨਹੀਂ ਜੁੜਦਾ, ਇਸ ਕਰਕੇ ਤੈਨੂੰ ਇਹ ਸਮੱਸਿਆਵਾਂ ਆ ਰਹੀਆਂ ਨੇ। ਗੁਰੂ ਦਾ ਗਿਆਨ ਲੈ, ਗੁਰੂ ਦੀ ਬਾਣੀ ਨਾਲ ਜੁੜ ਤੇ ਗੁਰੂ ਦੀ ਬਾਣੀ ਵਿੱਚੋਂ ਉਸ ਮਾਲਕ ਦੀ ਤੈਨੂੰ ਪਛਾਣ ਆ ਜਾਏਗੀ, ਉਸ ਮਾਲਕ ਨਾਲ ਤੂੰ ਜੁੜ ਜਾਏਗਾ, ਉਸ ਮਾਲਕ ਨਾਲ ਇੱਕ ਮਿੱਕ ਹੋ ਜਾਏਗਾ। ਫੇਰ ਤੈਨੂੰ ਉਸ ਮਾਲਕ ਦੀ ਯਾਦ ਹੈ ਉਹ ਕਦੇ ਵੀ ਨਹੀਂ ਭੁੱਲੇਗੀ, ਕਦੇ ਵੀ ਨਹੀਂ ਭੁੱਲੇਗੀ। ਇੱਕ ਵਾਰ ਨਹੀਂ ਵੀ ਇੱਕ ਵਾਰ ਯਾਦ ਆ ਗਿਆ, 24 ਘੰਟੇ ਯਾਦ ਰਹੇਗਾ। ਸੋ ਗੁਰੂ ਜੀ ਇਸ ਸ਼ਬਦ ਨੂੰ ਆਪਾਂ ਨੂੰ ਦੁਬਾਰਾ ਪੜ੍ਹ ਕੇ ਦੇਖੀਏ ਤਾਂ ਕਿ ਸਾਨੂੰ ਸਮਝ ਆਏ, ਅਸੀਂ ਕੁਝ ਅਰਥ ਸਿੱਖੇ ਇਸ ਸ਼ਬਦ ਦੇ।
ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਂਡਾ।
ਸਾਰੇ ਪਾਸੇ ਭਾਲ ਕੇ ਦੇਖ ਲਿਆ, ਕੋਈ ਪੱਕਾ ਸਾਥੀ ਨਹੀਂ ਮਿਲਿਆ।
ਜੋ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਂਡਾ।
ਦਰ ਬੀਬਾ ਮੈਂ ਨੀਮ ਕੋ ਕੈ ਕਰੀ ਸਲਾਮ। ਏਕੋ ਮੈਂਡਾ ਤੂੰ ਧਣੀ ਸੱਚਾ ਮੁਖ ਨਾਮ। ਰਹਾਉ। ਸਿੱਧਾ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ। ਮੈਂ ਇੱਕ ਨਾਮ ਨ ਬਿਸਰੇ ਸਾਚੀ ਗੁਰ ਬੁੱਧ।
ਇੱਕ ਕਰਮ ਕਾਂਡ ਨੂੰ ਗਿਣ ਕੇ ਗੁਰੂ ਜੀ ਫਿਰ ਉਹਦਾ ਵਿਚਾਰ ਦਿੰਦੇ ਆ ਕਿ ਮੈਨੂੰ ਤੇ ਗੁਰੂ ਜੀ ਨਾਲ ਜੁੜਨਾ ਹੈ, ਮੈਂ ਪਰਮਾਤਮਾ ਨਾਲ ਜੁੜਦਾ।
ਜੋਗੀ ਭੋਗੀ ਕਾਪੜੀ ਕਿਆ ਪਵੇ ਰਸੰਤਰ। ਗੁਰ ਕਾ ਸ਼ਬਦ ਨ ਚੀਨੀ ਤਤਸਾਰ ਨਿਰੰਤਰ।
ਸਵਾਲ ਜਵਾਬ ਨੇ, ਤਰਕ ਵਿਤਰਕ ਨੇ।
ਪੰਡਤ ਪਾਦੇ ਜੋਇਸੀ ਨਿਤ ਪੜੈ ਪੁਰਾਣਾ। ਅੰਤਰ ਵਸਤ ਨ ਜਾਣਨੀ ਕਟ ਭਰਮ ਲੁਕਾਣਾ।
ਅੰਦਰ ਬੈਠੇ ਮਾਲਕ ਨੂੰ ਸਮਝ ਨਹੀਂ ਸਕੇ ਤੇ ਬਾਹਰ ਭਾਲਦੇ ਫਿਰਦੇ ਆ।
ਇਕ ਤਪਸੀ ਬਨ ਮੇ ਤਪ ਕਰੇ ਨਿਤ ਤੀਰਥ ਵਾਸਾ।
ਕਈ ਜੰਗਲਾਂ ਬੀਆਬਾਨਾਂ 'ਚ ਜਾ ਕੇ ਤਪ ਕਰਦੇ ਆ ਤੇ ਕਈ ਤੀਰਥਾਂ ਤੇ ਜਾ ਕੇ ਟਿਕਾਣਾ ਬਣਾ ਲੈਂਦੇ ਆ।
ਆਪ ਨ ਚੀਨੇ ਤਾਮਸੀ ਕਾਹੇ ਭਏ ਉਦਾਸਾ।
ਪਰ ਇਹ ਹੈ, ਆਪਣੇ ਆਪ ਨੂੰ ਖੋਜਦੇ ਨਹੀਂ।
ਇਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੈ। ਬਿਨ ਗੁਰ ਸ਼ਬਦ ਨ ਛੂਟੀ ਭਰਮ ਆਵੈ ਜਾਵੈ। ਇਕ ਗ੍ਰਹੀ,
ਹੁਣ ਗੁਰੂ ਜੀ ਅਸਲ ਟਿਕਾਣਾ ਦੱਸਦੇ ਆ।
ਇਕ ਗ੍ਰਹੀ ਸੇਵਕ ਸਾਧਕਾ ਗੁਰਮਤੀ ਲਾਗੇ।
ਕਈ ਗੁਰੂ ਜੀ ਕਹਿੰਦੇ ਆਪਣੇ ਗ੍ਰਹਿਸਥ ਜੀਵਨ ਵਿੱਚ ਹੀ ਰਹਿੰਦੇ ਐ ਤੇ ਗੁਰੂ ਦੀ ਮੱਤ ਲੈ ਲੈਂਦੇ ਐ।
ਨਾਮਦਾਨ ਇਸਨਾਨ ਦ੍ਰਿੜ ਹਰ ਭਗਤ ਸੁਜਾਗੇ।
ਉਹ ਫਿਰ ਆਪਣੇ ਅੰਦਰ ਪਰਮਾਤਮਾ ਦਾ ਗਿਆਨ ਪੱਕਾ ਕਰ ਲੈਂਦੇ ਐ ਤੇ ਉਹਨਾਂ ਦਾ ਮਨ ਫਿਰ ਇਸ ਵਿੱਚ ਦ੍ਰਿੜ ਹੋ ਜਾਂਦਾ ਹੈ, ਇਸ਼ਨਾਨ ਕਰਦਾ ਇਸ।